ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਜਿਉਂਦ ਜੀ, ਇੱਕ ਤੁਹਾਨੂੰ ਪਾਲਕ ਕੱਟੀ ਦਿਖਾਵਾਂਗੇ ਜਮਾਂ ਟੀਕੇ ਦੇ ਕਾਬਲ, ਤੇ ਇੱਕ ਤੁਹਾਨੂੰ ਸੂਈ ਸਵਾਈ ਪਲੂਣ ਝੋਟੀ ਦਿਖਾ ਦਾਂ, ਦਿਖਾ ਵੀ ਪੂਰੀ ਚੰਗੀ ਦੇਵਾਂਗੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
98722 32148।
98722 32148। ਪਿੰਡ ਆਪਣੇ?
ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। 9 ਕਿਲੋਮੀਟਰ ਆਪਾਂ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਓਕੇ। ਓਕੇ ਜੀ, ਤੇ ਅੱਜ ਫਿਰ ਵੀਰੇ ਦੋ ਜਾਨਵਰ ਦਿਖਾਉਣੇ?
ਅੱਜ ਦੋ ਦਿਖਾਉਣੇ ਆ ਬਾਈ, ਦਿਖਾਉਣੇ ਟੌਪ ਦੇ ਹੀ ਹੈਗੀ।
ਓਕੇ, ਟੌਪ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਬਾਈ, ਕਦੋਂ ਸੂਪੀ ਇਹ?
ਇਹ ਬਾਈ ਰਾਤ ਸੂਈ, ਇਹਦੀ ਜੇਰ ਵੀ ਇੱਥੇ ਪਈ ਹੈ।
ਜੇਰ ਉਹ ਮਾੜਾ ਚੱਕੀ ਢੱਕਣ ਜਾਂ ਜੇਰ ਦਿਖਾ ਦੇ।
ਹਾਂ, ਬੱਠਲ ਥੱਲੇ ਪਈ ਹੈ, ਦਿਖਾ ਦਿੰਦੇ ਆਪਾਂ। ਆ ਪਈ ਹੈ ਜੇਰ ਬਾਈ।
ਆਹ ਦੇਖੋ ਜੀ, ਕੰਪਲੀਟ ਜੇਰ, ਤੇ ਬਾਕੀ ਦਾ ਝੋਟੀ ਦੂਜੇ ਸੂਏ ਵਰਗੀ ਪਈ ਆ ਹਨਾ।
ਹਾਂ, ਥਣ ਲੇਵਾ ਬਾਈ ਯਾਰ, ਪਹਿਲਾ ਸੂਆ ਤਾਂ ਕੋਈ ਲੱਗਦਾ ਹੀ ਨਹੀਂ ਦੇਖ ਕੇ। ਲੈ ਲੇਵਾ ਲੂਆ ਦਿਖਾ, ਝੋਟੀ ਨੂੰ ਲੱਗਿਆ ਥੱਲੇ।
ਆਹ ਦੇਖੋ ਜੀ, ਥਣ ਲੇਵੇ ਦੀ ਇੱਕ ਨੰਬਰ ਤੇ ਦੂਹਰਾ ਥਣ।
ਅਮਰੀਕਣਾ ਗਾਈਆਂ ਵਾਲਾ ਲੇਵਾ ਬਾਈ ਯਾਰ।
ਖੋਲੋ ਜੀ ਇਹਨੂੰ, ਤੋਰਾ ਕਰਾਈ ਕੇ ਚੈੱਕ।
ਤੇ ਪੂਰੇ ਕੱਦ ਕਾਜ ਨਾਲ ਹੀ ਸ਼ਕੀਨ ਸ਼ਕੂਨੀ ਦਿਖਾ ਝੋਟੀ ਦੀ।
ਤੇ ਬਾਕੀ ਦਾ ਕੱਟੀ ਦਾ ਸਿੰਗ ਸੁੰਗ ਤੇ ਬੱਚਾ ਫਿਰ ਟੀਕਾ ਕੇ ਨੇ ਬੜਾ ਵਧੀਆ ਲਵਾਇਆ ਦੇ ਕੱਟਾ ਦਿੱਤਾ।
ਹਾਂ ਬਾਈ, ਦੇ ਕੱਟਾ ਦਿੱਤਾ।
ਓਕੇ ਜੀ, ਆਹ ਦੇਖੋ ਜੀ, ਸਿੰਗ ਸੱਲੇ ਦੀ ਇੱਕ ਨੰਬਰ।
ਲੈ
ਤੋਰਾ ਤਾਰਾ ਕਰਾ ਦਈਏ ਚੈੱਕ ਸਮਾਰ ਕੇ। ਆਹ ਦੇਖੋ ਜੀ।
ਲੇਵਾ ਲੱਗਿਆ ਝੋਟੀ ਤੋਂ, ਅਮਰੀਕਣਾ ਗਾਈਆਂ ਵਾਲਾ ਲੱਗਿਆ ਬਾਈ।
ਜਮਾ ਜਮਾ ਵੀਰੇ ਜਮਾ। ਆਹ ਦੇਖੋ ਜੀ, ਤੇ ਬਾਈ ਕਿੰਨਾ ਕੁ ਪਹਿਲਣ ਦੁੱਧ ਦੇ ਸਕਦੀ ਹੈ?
ਥਣ ਦਿਖਾ, ਦੂਰਾ ਥਣ ਲੱਗਿਆ ਕੁੱਲੇ ਵਾਲਾ। ਦੁੱਧ ਬਈ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ, ਕੋਈ 14 ਨਹੀਂ ਕਹਿਣਾ, ਕੋਈ 15 ਨਹੀਂ ਕਹਿਣਾ, 12 ਕਿਲੋ ਦੁੱਧ ਦੇ ਦੂ ਕੱਟੀ ਆਰਾਮ ਨਾਲ।
ਜਾਇਜ਼ ਗੱਲ ਆ ਯਾਰ, ਥਣ ਥੁਣ ਬਾਹਲਾ ਦੁੱਧ ਵਾਲਾ ਥਣ ਲੱਗਿਆ ਵਾ ਹਨਾ।
ਹਾਂ ਹਾਂ, ਦੁੱਧ ਵਾਲਾ ਥਣ ਬਾਈ।
ਇਸ ਦੀ ਕੁਆਲਿਟੀ ਕਰੋ ਚੈੱਕ ਜੀ।
ਲੈ ਸਕੀਨੀ ਸਕੂਨੀ ਦਿਖਾ ਕੱਟੀ ਦੀ। ਇਹ ਸੌਂਕੀ ਬੰਦੇ ਰੱਖੀ ਆ ਬਾਈ, ਇੱਕ ਰੱਖ ਵਾਲੇ, ਬਾਹਲੀਆਂ ਰੱਖਣ ਦੀ ਲੋੜ ਨਹੀਂ ਯਾਰ।
ਓਕੇ ਜੀ, ਆਹ ਦੇਖੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ।
ਬਾਕੀ ਆਪਣੇ ਭਾਅ ਜਾਇਜ਼ ਹੁੰਦੇ ਆ ਬਾਈ, ਜਾਇਜ਼ ਹੀ ਹੋਊ ਅੱਜ ਵੀ। ਕੋਈ ਐ ਨਹੀਂ ਆਪਾਂ ਡੇਢ ਮੰਗ ਲਿਆ ਜਾਂ ਦੋ ਮੰਗ ਲਿਆ, ਉਹ ਕੰਮ ਨਹੀਂ ਆਪਣਾ।
ਆਹ ਦੇਖੋ ਜੀ, ਤੇ ਧਾਰਾਂ ਧੁਰਾਂ ਦੀ ਓਕੇ ਆ ਬਾਈ?
ਧਾਰਾਂ ਦੀ 100 ਨੰਬਰ ਹੀ ਆ ਬਈ, ਥੱਲੇ ਉਹਦਾ 100 ਨੰਬਰ ਹੀ ਆਪਣੀ ਗਰੰਟੀ ਹੈ ਯਾਰ। ਜੇ ਥੱਲੇ ਗਲਤ ਹੋਵੇ ਆਪਾਂ ਅਗਲੇ ਨੂੰ ਖਰਚਾ ਵੀ ਦੇਵਾਂਗੇ।
ਓਕੇ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਜੇ ਤਾਂ ਕਰਾਉਣਾ ਮੁੱਲ, ਚਾਹੇ ਕਰਾ ਲੇ 35, ਚਾਹੇ ਕਰਾ ਲੇ 1.30, ਠੀਕ ਆ, ਚਾਹੇ ਡੇਢ ਕਰਾ ਲੇ, ਇੱਕ 20 ਦੀ ਕੱਟੀ ਦੇ ਦਿਆਂਗੇ।
ਬਲ ਲੈਣ ਦੇ। ਮਾਨਦਾਨ ਥੋੜਾ ਬਹੁਤਾ।
ਮਾੜਾ ਮੋਟਾ ਹੋਊ ਬਸ, ਕੋਈ ਬਾਹਲਾ ਆਪਾਂ ਡੇਢ ਨਹੀਂ ਮੰਗਿਆ ਇਹਦਾ।
ਆ ਦੇ ਮੂਰ ਦੀ ਵੀ ਥਣ ਦਿਖਾ ਦਈਏ ਹਨਾ।
ਤੇ ਸਾਫ ਆ ਜਿੰਨੀ ਕਹਦੇ ਬਾਈ ਉਨੀ ਆ, ਕਿਸੇ ਪਾਸੇ ਹੱਥ ਧਰਾ ਨਹੀਂ ਐ ਪਈ ਆ, ਚਾਰ ਸਪੇਰੋਂ ਕਿਸੇ ਪਾਸੇ ਘੱਟ ਨਹੀਂ। ਲੈ
ਓਕੇ ਜੀ, ਬਾਕੀ ਦਾ ਬੱਚੇ ਦੇ ਕੰਪਲੀਟ ਆ ਜਮਾ?
ਜਮਾ ਓਕੇ, 100 ਨੰਬਰ ਹੀ ਆ ਬਾਈ।
ਓਕੇ, ਉਹ ਅਗਲਾ ਉਹਦੀਆਂ ਧਾਰਾਂ ਮਾਰ ਕੇ ਲੈ ਕੇ ਜਾਵੇ ਆ।
ਹਾਂ, ਲੈ ਕੇ ਜਾਵੇ ਬਾਈ।
ਤੇ ਹੁਣ ਵੀਰੇ ਜਿਹੜੀ ਆਪਾਂ ਪਾਲਕ ਕੱਟੀ ਦੇਖੇ ਨੇ, ਮੋਹਰਾ ਚ ਇਹ ਆ ਗਈ, ਕਿੰਨੀ ਕੁ ਉਮਰ ਦੀ ਆ ਗਈ ਵੀਰੇ?
ਇਹ ਮੰਨ ਲਾ ਜੀ 1.5 ਸਾਲ ਉੱਤੇ ਆ, ਪੌਣੇ 2 ਸਾਲ ਦੀ ਆ ਬਾਈ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ। ਥਣ ਚ ਆ ਰਹੀ ਆ ਬਾਈ?
ਇਹ ਥਣ ਜਾ ਰਹੀ ਹੈ, ਖੀਰੀ ਆ ਦੰਦੋਂ ਵੀ,
ਅੱਜ ਵੀ ਟੀਕਾ ਅੱਜ ਕਾਬਲ ਆ ਹਨਾ।
ਟੀਕੇ ਦੇ ਕਾਬਲ ਆ ਬਾਈ ਜਮਾ। ਸ਼ਕੀਨੀ ਸ਼ਕੂਨੀ ਦਿਖਾ ਕੱਟੀ ਦੀ।
ਆ ਦੇਖੋ। ਸਿੰਘ ਸੁੰਗ ਇੱਕ ਨੰਬਰ।
ਆਹ ਦੇਖੋ ਜੀ, ਕੰਪਲੀਟ ਤੇ ਮੂੰਹੋਂ ਖੀਰੀ, ਥਣ ਚਾਰ।
ਸ਼ਕੀਨੀ ਸ਼ਕੂਨੀ, ਸਿੰਗੀ ਸੁੰਗੀ ਦੇਖ ਕੱਟੀ ਦੀ ਬਾਈ, ਨਾਲ ਹੀ ਲੋੜੀ ਹਾਂ, ਬਹੁਤ ਚੌੜੀ ਆ ਪੁੜੇ ਬੜੇ ਦੀ ਕੱਟੀ।
ਬਾਕੀ ਪੁੜੇ ਬੜੇ ਦੇ ਬੜੀ ਚੱਕ।
ਪੂਰੀ ਸ਼ੌਂਕ ਨਾਲ ਪਾਲਣ ਵਾਲੀ ਕੱਟੀ ਆ ਬਾਈ ਇਹ।
ਓਕੇ ਜੀ, ਆਹ ਦੇਖੋ, ਥਣ ਹਵਾਨੇ ਦੀ ਚੰਗੀ ਇਹਨੇ ਸਾਫ ਸੁਥਰੀ ਗਾਂ ਜਾ ਕੇ
ਦੰਦਾਂ ਦੀ ਜਮਾ ਪਿਓਰ ਖੀਰੀ ਆ, ਉਹ ਆਪਣੀ ਗਾਰੰਟੀ ਹੋਊ ਬਾਈ। ਥਣ ਚਾਰ ਦੀ ਗਾਰੰਟੀ ਆ ਆਪਣੀ।
ਥਣ ਚਾਰ ਦਿਸੀ ਜਾਂਦੇ ਵੀਰੇ।
ਹਾਂ।
ਅੱਜ ਹੀਟ ਕੱਢ ਲਈ, ਜਾਣ ਸਾਰ ਟੀਕਾ ਭਰਾ।
ਹਾਂ ਬਾਈ, ਟੀਕੇ ਦੇ ਕਾਬਲ ਹੀ ਆ ਬਸ।
ਇਹਦੇ ਬਾਈ ਕਿੰਨੇ ਕ ਪੈਸੇ ਆ?
ਬਾਈ ਜੇ ਤਾਂ ਮੁੱਲ ਕਰਾਉਣਾ, ਚਾਹੇ 45 ਕਰਾ ਲੇ, ਚਾਹੇ ਕਰਾ ਲੇ ਬੰਦਾ 50। ਬਸ ਇਹਦਾ 40,000 ਰੁਪਏ ਲੈਣਾ ਹੀ ਆਪਾਂ।
ਮਾਨਤਾਨ?
ਮਾੜਾ ਮੋਟਾ ਹੋ ਜਾਊਗਾ, ਬਾਹਲਾ ਨਹੀਂ ਹੋਣਾ ਇਹ 'ਚੋਂ।
ਓਕੇ ਜੀ, ਮਾਨਤਾਨ ਬਾਈ ਕਹਿੰਦਾ ਜ਼ਰੂਰ। ਓਕੇ, 40,000 ਚੋਂ ਮਾਨਤਾਨ ਤੇ ਇਹਦਾ 1 ਲੱਖ
20,000 ਰੁਪਏ ਲੈਣਾ ਬਾਈ।
ਮਾਨਤਾਨ ਹੋ ਜਾਊਗਾ ਹਨਾ। ਤੇ ਬਾਈ ਨੰਬਰ ਫੇਰ ਬੋਲ ਦੇ।
98722 32148।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋ ਜਾਨਵਰ ਸੀ, ਦੋਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।